ਲੋਕਾਂ ਦਾ ਕੰਮ ਏ ਕਹਿਣਾ ਤੇ ਕਹਿੰਦਿਆਂ ਰਹਿਣਾ ਏ, ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ ਲੈਣਾ ਏ। ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਕੌਣ ਕੌਣ ਨਜ਼ਾਰਾ ਲੈਣਾ ਚਾਹੁੰਦਾ ਢੇਰੀ ਸ਼ਾਹ ਦੇ ਲੜ ਲੱਗੇ? ਦੋਨੋਂ ਹੱਥ ਉੱਪਰ ਖੜੇ ਕਰਕੇ ਕਿ ਕਿ मेरे ढेरी शाह का दरबार है सबसे सुपर। मेरे साईं के दर्शन हो गए उनको जिनके दोनों हाथों के ऊपर। ਲੋਕਾਂ ਦਾ ਕੰਮ ਏ ਕਹਿਣਾ ਤੇ ਕਹਿੰਦਿਆਂ ਰਹਿਣਾ ਵੇ, ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ ਲੈਣਾ ਏ। ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਜੱਗ ਕਦੇ ਨਹੀਂ ਛੱਡਦਾ ਪੀਰਾਂ ਤੇ ਵਲੀਆਂ ਨੂੰ।
ਜੱਗ ਕਦੇ ਨਹੀਂ ਛੱਡਦਾ ਪੀਰਾਂ ਤੇ ਵਲੀਆਂ ਨੂੰ।
ਇੱਥੇ ਵਾਰਿਸ ਭਗਤਾਂ ਦੇ ਕਈ ਤਰਸਣ ਫਲੀਆਂ ਨੂੰ।
ਤਰਸਣ ਫਲੀਆਂ ਨੂੰ, ਕਈ ਤਰਸਣ ਫਲੀਆਂ ਨੂੰ।
ਜੱਗ ਕਦੇ ਨਹੀਂ ਛੱਡਦਾ ਪੀਰਾਂ ਤੇ ਵਲੀਆਂ ਨੂੰ।
ਜੱਗ ਕਦੇ ਨਹੀਂ ਛੱਡਦਾ ਪੀਰਾਂ ਤੇ ਵਲੀਆਂ ਨੂੰ।
ਇੱਥੇ ਵਾਰਿਸ ਭਗਤਾਂ ਦੇ ਕਈ ਤਰਸਣ ਫਲੀਆਂ ਨੂੰ।
ਤਰਸਣ ਫਲੀਆਂ ਨੂੰ, ਕਈ ਤਰਸਣ ਫਲੀਆਂ ਨੂੰ।
ਸਾਡੇ ਲਈ ਮੁਰਸ਼ਿਦ ਰੱਬ, ਸਾਡੇ ਲਈ ਮੁਰਸ਼ਿਦ ਰੱਬ ਤੱਕਦਿਆਂ ਰਹਿਣਾ ਏ। ਓ ਢੇਰੀ ਸ਼ਾਹ ਦੇ ਲੜ ਲੱਗੇ ਨਜ਼ਾਰਾ
ਲੈਣਾ ਏ।